ਇਹ ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਯਪ। ਚੌਦਾਂ ਫਰਵਰੀ ਨੂੰ ਬਸੰਤ ਦਾ ਦਿਹਾੜਾ ਹੈ, ਦੇਸ਼ ਭਰ ਦੇ ਵਿੱਚ ਮਨਾਇਆ ਜਾਂਦਾ ਹੈ। ਤਾਂ ਇਸ, ਇਸ ਦਿਨ ਅ, ਵੱਡੀ ਗਿਣਤੀ ਦੇ ਵਿੱਚ ਜਿਹੜੀ ਪਤੰਗਬਾਜ਼ੀ ਹੁੰਦੀ ਹੈ ਦੇਸ਼ ਭਰ ਦੇ ਵਿੱਚ, ਉੱਥੇ ਤੁਹਾਨੂੰ ਤਸਵੀਰਾਂ ਅਸੀਂ ਹੁਸ਼ਿਆਰਪੁਰ ਸ਼ਹਿਰ ਦੀਆਂ ਦਿਖਾ ਰਹੇ ਹਾਂ। ਕੈਮਰਾ ਪਰਸਨ ਨੂੰ ਕਹਾਂਗਾ ਕਿ ਤਸਵੀਰਾਂ ਦਿਖਾਈਆਂ ਜਾਣ। ਇੱਥੇ ਜਿਹੜਾ ਸੂਤੀ ਡੋਰ ਨੂੰ ਜਿਹੜਾ ਮਾਂਝਾ ਲਾਉਣ ਦਾ ਕੰਮ ਜਿਹੜਾ ਕੀਤਾ ਜਾ ਰਿਹਾ। ਸੋ ਸਾਡੇ ਨਾਲ ਇੱਥੇ ਅੰਕਲ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਕਿਆ ਨਾਮ ਹੈ ਅੰਕਲ ਜੀ ਤੁਹਾਡਾ?
ਸਤਪਾਲ।
ਸਤਪਾਲ ਜੀ, ਪਿਛਲੇ ਕਿੰਨੇ ਸਮੇਂ ਤੋਂ ਇਹ ਕੰਮ ਕਰਦੇ ਹੋ ਤੁਸੀਂ ਜੀ?
ਇਹ ਸਾਨੂੰ ਚਾਲੀ ਪੰਤਾਲੀ ਸਾਲ ਹੋ ਗਏ ਕੰਮ ਕਰਦੇ ਨੂੰ।
ਅੱਛਾ ਅੱਛਾ ਜੀ।
ਪੰਜੀ ਸਾਲ ਹੋ ਗਏ ਸਾਨੂੰ ਇੱਥੇ ਬਸੰਤ ਲਾਉਣ ਦੇ। ਬਟਾਲੇ ਸ਼ਹਿਰ ਚ ਆਉਂਦੇ ਆ, ਹਰ ਸ਼ਹਿਰ ਆ ਜੀ।
ਅੱਛਾ, ਬਟਾਲੇ ਸ਼ਹਿਰ ਤੋਂ ਤੁਸੀਂ ਹਰ ਸਾਲ ਆਉਂਦੇ ਹੋ ਜੀ?
ਹਰ ਸਾਲ ਆਈਦਾ।
ਆਪਾਂ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਚਾਈਨਾ ਡੋਰ ਨੇ ਕਾਫੀ ਜਿਹੜੀ ਉਹ ਘਾਤ ਮਾਰੀ ਹੈ ਇਸ ਡੋਰ ਨੂੰ, ਤਾਂ ਕੰਮ ਨੂੰ ਕਿੰਨਾ ਕੰਮਕਾਰ ਕਿੰਨਾ ਕੁ ਪ੍ਰਭਾਵਿਤ ਹੋਇਆ?
ਠੀਕ ਹੋ ਗਿਆ ਕੰਮ, ਹੁਣ ਬੰਦ ਹੋ ਗਈ ਡੋਰ।
ਇਹ ਨਹੀਂ ਕਿ ਚਾਈਨਾ ਡੋਰ ਹੁਣ ਤਾਂ ਬੰਦ ਹੋ ਗਈ, ਪਿਛਲੇ ਸਮੇਂ ਦੌਰਾਨ ਕਾਫੀ ਬੋਲਬਾਲਾ ਰਿਹਾ ਜੀ ਚਾਈਨਾ ਡੋਰ ਦਾ।
ਆਹ ਜੀ, ਉਹ ਫਿਰ ਸਾਡਾ ਬੜਾ ਫਰਕ ਪਿਆ ਸੀ, ਅੱਡਾ ਨਹੀਂ ਸੀ ਬੰਦ ਕੀਤਾ, ਚੱਲਦਾ ਰਿਹਾ ਵਾ ਸਾਡਾ।
ਠੀਕ ਹੈ ਜੀ। ਮਤਲਬ ਕਿ ਥੋੜਾ ਬਹੁਤਾ ਜਿੰਨਾ ਵੀ ਸੀਗਾ ਕੰਮ ਤੁਸੀਂ ਇੱਥੇ ਕਰਦੇ ਰਹੇ ਹੋ ਜੀ।
ਚੱਲਦਾ ਰਿਹਾ, ਠੀਕ ਆ। ਹਾਂਜੀ, ਇਕੱਲੇ ਬੰਦੇ ਦਾ ਕੰਮ ਸੀ ਇਹ, ਠੀਕ ਚੱਲ, ਲੋਕੀ ਬੜੇ ਪਸੰਦ ਕਰਦੇ ਆ ਡੋਰ ਨੂੰ, ਧਾਗੇ ਡੋਰ ਨੂੰ।
ਜੀ ਜੀ। ਸਤਪਾਲ ਜੀ, ਕਿਵੇਂ ਦੇਖਦੇ ਹੋ, ਸਰਕਾਰਾਂ ਵੀ ਬਹੁਤ ਵੱਡੇ ਪੱਧਰ ਤੇ ਉਹਨਾਂ ਤੇ ਰੋਕ ਲਾਉਣ ਦੀਆਂ ਕੋਸ਼ਿਸ਼ਾਂ ਕਰਦੀਆਂ ਨੇ, ਚਾਈਨਾ ਡੋਰ ਨਹੀਂ ਰੁਕਦੀ ਕਿਤੇ ਨਾ ਕਿਤੇ, ਪਰੰਤੂ ਆਪਾਂ ਇਸ ਵਾਰ ਦੀ ਗੱਲ ਕਰੀਏ ਤਾਂ ਵੱਡੇ ਪੱਧਰ ਤੇ ਜਿਹੜੀ ਉਹ ਚਾਈਨਾ ਡੋਰ ਨੂੰ ਠੱਲ ਪਈ ਜਾਪਦੀ ਹੈ ਜੀ।
ਹੋ ਗਈ, ਹੋ ਗਈ ਬੰਦ, ਬੰਦ ਬਹੁਤ ਵਧੀਆ।
ਲੱਗਦਾ ਕਿ ਕੰਮ ਦੇ ਵਿੱਚ ਉਭਾਰ ਆਏਗਾ, ਦੁਬਾਰਾ ਵਾਧਾ ਹੋਵੇਗਾ?
ਬਸ ਸਾਡਾ ਹੁਣ ਫੇਰ ਕੰਮ ਚੱਲ ਪੈਣਾ, ਚੱਲ ਪਿਆ ਜੀ ਸਾਡਾ ਬਟਾਲੇ ਸ਼ਹਿਰ 'ਚ ਕਿਸੇ ਨੂੰ ਡੋਰ ਨਹੀਂ ਮਿਲੀ, ਡੋਰ ਤੇ ਤਰਸ ਗਏ ਲੋਕੀ।
ਠੀਕ ਹੈ ਜੀ। ਤੇ ਇੱਕ ਲੋਕਾਂ ਦੀ ਇਹ ਵੀ ਸੋਚ ਹੈ ਕਿ ਆਪਾਂ ਚਾਈਨਾ ਡੋਰ ਦੇ ਨਾਲ ਪਤੰਗ ਉਡਾਵਾਂਗੇ, ਮਾਫੀ ਚਾਹੁੰਦਾ, ਸੂਤੀ ਡੋਰ ਦੇ ਨਾਲ ਪਤੰਗ ਉਡਾਵਾਂਗੇ ਤੇ ਚਾਈਨਾ ਡੋਰ ਨੂੰ ਕੱਟਦੀ ਨਹੀਂ ਆ ਜਿਹੜੀ, ਆਪਣੇ ਪਤੰਗ ਜ਼ਿਆਦਾ ਕੱਟ ਹੁੰਦੇ ਨੇ ਜੀ।
ਤੇ ਉਹ ਉਹਨੂੰ ਕੱਖ ਵੀ ਨਹੀਂ ਹੈਗਾ, ਪਲਾਸਟਰ ਹੁੰਦਾ ਇਹ, ਉਹ ਇਹਨੂੰ ਸ਼ੀਸ਼ਾ ਜਿਹਾ ਲੱਗਾ ਹੁੰਦਾ ਮਾਝਾ, ਇਹ 'ਚ ਬੜਾ ਕੁਝ ਪਾਉਣਾ ਪੈਂਦਾ ਸਾਨੂੰ, ਇਹਨੇ ਬਲੇਡ ਵਾਂਗੂ ਫਿਰਨਾ ਹੁੰਦਾ।
ਤੇ ਇਹਦਾ ਕੋਈ ਜੀ ਇਹਦਾ ਕੋਈ ਪਸ਼ੂ ਪੰਛੀਆਂ ਨੂੰ, ਜਾਨਵਰਾਂ ਨੂੰ, ਮਨੁੱਖਾਂ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਕੋਈ?
ਇਹਦਾ ਕੋਈ ਨੁਕਸਾਨ ਨਹੀਂ, ਇਹਦਾ ਕੋਈ ਨੁਕਸਾਨ ਨਹੀਂ, ਇਹ ਧਾਗੇ ਡੋਰ ਹੈ।
ਚਾਈਨਾ ਡੋਰ ਦੇ ਮੁਕਾਬਲੇ ਕੋਈ ਨੁਕਸਾਨ ਨਹੀਂ ਜੀ।
ਨਹੀਂ ਨਹੀਂ,
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਜਿਹੜੇ ਅੱਜ ਵੀ ਕਿਤੇ ਨਾ ਕਿਤੇ ਉਹ ਚਾਹੇ ਚੋਰ ਮੋਰੀਆਂ ਰਾਹੀਂ ਚਾਈਨਾ ਡੋਰ ਲੱਭਣ ਦੀ ਕੋਸ਼ਿਸ਼ ਕਰਦੇ ਨੇ ਜੀ?
ਆਹ ਇਹੀ ਲਾਉਂਦੇ ਜੀ, ਵਿੱਚ ਲੱਭਦੇ ਲੋਕੀ, ਪੁੱਛਦੇ ਨੇ ਆ ਕੇ।
ਹਾਂਜੀ।
ਬਾਕੀ ਉਹ ਬਹੁਤ ਬੰਦ ਹੋ ਗਈ ਆ। ਉਹ ਪੰਜ ਲੱਖ ਰੁਪਈਆ ਕੱਢਿਆ ਦਾ ਜੁਰਮਾਨਾ, ਛੇ ਮਹੀਨੇ ਸਜ਼ਾ। ਉਹ ਚਲੋ ਲੋਕਾਂ ਦੀ ਹੁਣ ਐਤਕਾਂ ਲੋਕਾਂ ਨੂੰ ਹੋ ਗਈ ਉੱਥੇ ਵੀ ਚੱਲ ਪਏ ਘਾਟਾ ਹੁਣ ਕੰਮ ਠੀਕ।
ਤੇ ਹੁਸ਼ਿਆਰਪੁਰ ਕਿਹੜੀ ਜਗ੍ਹਾ ਤੁਸੀਂ ਇਸ ਟਾਈਮ ਇਹ ਦੁਕਾਨ ਸਜਾਈ ਹੈ ਜੀ?
ਆ ਇੱਧਰ ਸਾਰਾ ਗਰਾਊਂਡ ਆ ਚੋਦ ਕੱਢਿਆ।
ਦੁਸਹਿਰਾ ਗਰਾਊਂਡ। ਠੀਕ ਹੈ ਜੀ। ਇਹ ਸੋ ਇਹ ਸਨ ਇਹ ਸਤਪਾਲ ਸਿੰਘ ਜੀ, ਜਿਨ੍ਹਾਂ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਨਾਲ ਦੇ ਨਾਲ ਉਹਨਾਂ ਵੱਲੋਂ ਆਪਣਾ ਕੰਮ ਵੀ ਕੀਤਾ ਜਾ ਰਿਹਾ। ਜਿਹੜਾ ਇਹ ਸੂਤੀ ਡੋਰ ਹੈ ਜਿਹੜੀ ਉਹਨਾਂ ਵੱਲੋਂ ਦੱਸੀ ਗਈ ਜਾ ਰਹੀ ਹੈ ਕਿ ਇਸ ਵਾਰ ਚਾਈਨਾ ਡੋਰ ਦੀ ਡਿਮਾਂਡ ਹੈ ਜਿਹੜੀ ਉਹ ਪਹਿਲਾਂ ਨਾਲੋਂ ਕਾਫੀ ਹੱਦ ਤੱਕ ਉਹ ਘਟ ਗਈ ਹੈ, ਜਿਸ ਕਾਰਨ ਖਤਮ ਹੋ ਗਿਆ ਜੀ, ਕਹਿੰਦੇ ਖਤਮ ਹੋ ਗਿਆ ਜੀ ਚਾਈਨਾ ਡੋਰ ਦਾ ਕੰਮ। ਤੇ ਹੋਣਾ ਵੀ ਚਾਹੀਦਾ ਕਿਉਂਕਿ ਉਸ ਦਾ ਮਨੁੱਖੀ ਜ਼ਿੰਦਗੀਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ, ਮਨੁੱਖੀ ਜ਼ਿੰਦਗੀਆਂ ਦੇ ਨਾਲ ਨਾਲ ਪਸ਼ੂ ਪੰਛੀਆਂ ਨੂੰ, ਜੀਵ ਜੰਤੂਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ। ਸੋ ਅਸੀਂ ਵੀ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਹੱਥ ਬੰਨ੍ਹ ਕੇ ਕਿ ਚਾਈਨਾ ਡੋਰ ਦਾ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਬਾਈਕਾਟ ਕੀਤਾ ਜਾਵੇ। ਅਸੀਂ ਵੀ ਸਮਾਜ ਦੇ ਜਿਹੜੇ ਜਾਗਰੂਕ ਨਾਗਰਿਕ ਬਣੀਏ, ਆਪਣਾ ਬਚਾਅ ਕਰੀਏ, ਪਸ਼ੂ ਪੰਛੀਆਂ ਦਾ ਬਚਾਅ ਕਰੀਏ। ਸੋ ਨਾਲ ਦੇ ਨਾਲ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਤਾਜ਼ਾ ਮਾਂਝਾ ਜਿਹੜਾ ਹੁਸ਼ਿਆਰਪੁਰ ਦੀ ਦੁਸ਼ਹਿਰਾ ਗਰਾਊਂਡ ਨਜ਼ਦੀਕ, ਭੰਗੀ ਪੁਲ ਦੇ ਨਜ਼ਦੀਕ, ਠੀਕ ਹੈ, ਸ਼ਨੀਦੇਵ ਦਾ ਮੰਦਿਰ ਜਿਸ ਥਾਂ ਤੇ ਮੌਜੂਦ ਹੈ ਦੁਸ਼ਹਿਰਾ ਗਰਾਊਂਡ ਦੇ ਲਾਗੇ, ਤਾਂ ਉਸ ਥਾਂ ਤੇ ਠੀਕ ਮੌਜੂਦ ਸਤਪਾਲ ਸਿੰਘ ਜੀ ਆਪਣੀ ਦੁਕਾਨ ਲਗਾਉਂਦੇ ਨੇ। ਤਾਜ਼ਾ ਮਾਂਝਾ ਜਿਹੜਾ ਸੂਤੀ ਡੋਰ ਨੂੰ ਲਗਾਇਆ ਜਾਂਦਾ, ਤਾਂ ਜੇਕਰ ਤੁਸੀਂ ਡੋਰ ਖਰੀਦਣਾ ਚਾਹੁੰਦੇ ਹੋ ਤਾਂ ਇਸ ਥਾਂ ਤੇ ਆ ਕੇ ਤੁਸੀਂ ਸਤਪਾਲ ਸਿੰਘ ਜੀ ਕੋਲੋਂ ਡੋਰ ਖਰੀਦ ਸਕਦੇ ਹੋ। ਕੈਮਰਾ ਪਰਸਨ ਨੇ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।